ਲਓ ਜੀ, ਕੰਮ ਆਪਣਾ ਫਾਈਨਲ ਹੋ ਗਿਆ। ਤਾਂ ਹੁਣ ਸਵਾ ਦੋ ਵੱਜ ਚੱਲੇ ਨੇ, ਪੌਣੇ ਇੱਕ ਤਿੰਨ ਵਜੇ ਨੂੰ ਘਰੇ ਵਗ ਜਾਂਗੇ ਅੱਧੇ ਘੰਟੇ ਦੇ ਵਿੱਚ। ਭੁੱਖ ਬਹੁਤ ਲੱਗੀ ਪਈ ਐ, ਹੁਣ ਐਂ ਜੀ ਕਰਦੇ ਵੀ ਛੇਤੀ ਛੇਤੀ ਘਰੇ ਜਾਈਏ। ਜਾਂਦਿਆਂ ਨੂੰ ਚੂਰੀ ਕੁੱਟੀ ਪਈ ਹੋਵੇ ਜਾਂ ਕਰੀ ਪਈ ਹੋਵੇ ਦੇਗ ਨਾ ਹੋਵੇ, ਕੋਈ ਮਿੱਠੀ ਜੀ ਚੀਜ਼ ਹੋਵੇ, ਜਾਂ ਤਾਂ ਸੇਵੀਆਂ ਸੂਵੀਆਂ ਕਰੀਆਂ ਹੋਣ ਜਾਂ ਦੇਗ ਬਣਾਈ ਹੋਵੇ ਜਾਂ ਚੂਰੀ ਕੁੱਟੀ ਹੋਵੇ, ਮਿੱਠੀ ਜਿਹੀ ਚੀਜ਼ ਹੋਵੇ। ਐਂ ਜੀ ਕਰਦਾ, ਪੂਰੀ ਭੁੱਖ ਲੱਗੀ ਪਈ ਐ ਵੀ ਘੱਟੋ ਘੱਟ ਅੱਠ ਰੋਟੀਆਂ ਦਾ ਮਾਮੂਲੀ ਗੱਲ ਐ ਪਾਲੀ ਜੀ ਕਰਦਾ, ਕਿਉਂਕਿ ਹੁਣ ਜ਼ੋਰ ਬਹੁਤ ਲੱਗਦਾ ਯਾਰ, ਤੜਕੇ ਤੇ ਲੱਗਿਆ ਜੀਭਾਂ ਮਾਰੀ ਜਾਂਦਾ, ਇੱਕ ਲਾਲਾਂ ਡੀਪੀਆਂ ਜੀ ਤਾਂ ਕਰਦਾ ਖਾਣ ਨੂੰ ਵਾਏ। ਕਾਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਕਰਨੀ ਹੈ ਗੁੱਲੀ ਡੰਡੇ ਵਾਲੀ ਸਪਰੇਅ, ਕਿਉਂਕਿ ਆਪਣੇ ਢਾਈ ਕਿੱਲਿਆਂ ਦੇ ਵਿੱਚ ਗੁੱਲੀ ਡੰਡਾ ਬਹੁਤ ਜ਼ਿਆਦਾ ਆ, ਤਾਂ ਹੋਰ ਵੀ ਘੱਟੋ ਘੱਟ ਸੱਤ ਅੱਠ ਕਿੱਲਿਆਂ ਦੇ ਵਿੱਚ ਜ਼ਿਆਦਾ ਹੈ। ਤਾਂ ਹੁਣ ਸਪਰੇਅ ਕਰਨ ਦੀ ਸਟਾਰਟਿੰਗ ਕਰਦੇ ਹਾਂ। ਅੱਜ ਵਧੀਆ ਧੁੱਪ ਨਿਕਲੀ ਹੈ, ਲੋਹੜੀ ਤੋਂ ਅਗਲਾ ਦਿਨ ਹੈ ਜੇ ਮਾਘੀ ਦਾ। ਸੋ ਦੇਖਦੇ ਹਾਂ ਵੀ ਕਿੱਦਾਂ ਦਾ ਦਿਨ ਰਹੂਗਾ, ਵਧੀਆ ਰਹੂਗਾ। ਸੋ ਆਓ ਜੁੜੇ ਰਹੋ ਨਾਲ, ਤੁਹਾਨੂੰ ਦਿਖਾਵਾਂਗੇ ਸਪਰੇਅ ਕਿੱਦਾਂ ਕਰਦੇ ਆਂ, ਵੀ ਕੀ ਸਿਸਟਮ ਹੁੰਦਾ ਸਾਨਾ ਸਪਰੇਅ ਦਾ, ਕਿਹੜੀਆਂ ਕਿਹੜੀਆਂ ਦਵਾਈਆਂ ਨੇ, ਸਾਰਾ ਕੁਝ ਦੱਸਾਂਗੇ ਤੁਹਾਨੂੰ। ਅੱਜ ਬਣੇ ਰਹੋ ਬਲੌਗ ਨੂੰ ਐਂਡ ਤੱਕ ਜਰੂਰ ਦੇਖਿਓ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ ਨਾ, ਸਬਸਕ੍ਰਾਈਬ ਜਰੂਰ ਕਰ ਲਿਓ। ਆ ਭਈ ਢੋਲੀ।
ਦੋ ਉਹ ਇੱਥੇ ਬਾਹਲਾ ਨਹੀਂ ਹੈਗਾ, ਉਹ ਜਾਂ ਮਾੜਾ ਜਿਹਾ ਘੱਟ ਪਾ ਦਾਂਗੇ।
ਇਹ ਕਾਹਦੇ ਵਾਲੀ ਹੈਗੀ?
ਇਹ ਤਾਂ ਉਹਦੇ ਵਾਲੀ ਹੈ।
ਪਲਕੇ ਜਿਹੀ ਵਾਲੀ ਦੋ ਸੌ ਚਾਲੀ ਇਹ ਕਿਹੜੀ ਆ?
ਹੂੰ ਹੂੰ ਆਹ ਅਸਲੀ ਜਿਹਾ ਹੈ।
ਦੇਖ, ਐਕਸਲ, ਹਾਂ, ਸਿੰਜੈਂਟਾ ਦੀ।
ਹੂੰ
ਇਹ ਕਿੱਲੇ ਦੀ ਇੱਕ ਹੁੰਦੀ ਆ ਇਹ ਆਹ ਪਾਊਡਰ ਜਿਹਾ।
ਹੂੰ ਇਹ ਕੁੜੀਆਂ ਨੇ।
ਇਹ ਕਿੰਨੇ? ਇਹ ਵੀ ਕਿੱਲੇ ਦੀ ਹੈ?
ਇਹ ਕਿੱਲੇ 'ਚ ਦੋ ਪਾ ਦਾਂਗੇ ਇੱਥੇ।
ਕਾਹਦੇ ਵਾਲੀ ਹੁੰਦੀ ਹੈ ਇਹ?
ਇਹ ਗੁੱਲੀ ਡੰਡੇ ਵਾਲੀ ਹੈਗੀ।
ਇੱਕ ਆਸੀ ਗੁੱਲੀ ਡੰਡੇ ਵਾਲਾ, ਇੱਕ ਐਕਸਲ ਹੋ ਗਿਆ, ਆ ਗਿਆ ਦੋ ਸੌ ਚਾਲੀ, ਦੋ ਸੌ ਚਾਲੀ ਇਹ ਹੁੰਦੀ ਆ ਪਲਕ ਜਿਹੀ ਵਾਲੀ। ਇਤਨੇ ਦਾ ਮਿਸ਼ਰਨ ਕਰਕੇ ਪਾਵਾਂਗੇ। ਇਹ ਜੰਮਦੀਆਂ ਹੋਣਗੀਆਂ ਨਾ, ਘੋਲਣੇ ਪੈਣਗੀਆਂ ਸਮਾਰ ਕੇ ਨਿੱਕੇ ਜਿਹੇ ਪਾਣੀ ਚ।
ਪੰਦਰਾਂ ਆ ਗਈ ਹੈ। ਇੱਕ ਦੀ ਹੋਊ ਇਹ।
ਚਾਰ ਸੌ ਗ੍ਰਾਮ ਦੀ ਹੈ, ਅੱਧੀ ਹੋ।
ਲੈ ਵੀ ਮਿੱਤਰੋ, ਪਹਿਲਾ ਢੋਲਾ ਕਰਤਾ ਆਪਾਂ ਨਾ। ਵਾਹਣ ਵੀ ਥੋੜਾ ਜਿਹਾ ਗਿੱਲਾ ਹਜੇ ਸੁੱਕਿਆ ਨਹੀਂ ਹੈਗਾ, ਗੁੱਲੀ ਡੰਡਾ ਵੀ ਬਾਹਲਾ ਵਾਹਣ ਦੇ ਵਿੱਚ। ਤਾਂ ਤਿੰਨ ਪਾਈਆਂ ਨੇ ਆਪਾਂ, ਇੱਕ ਤਾਂ ਪਾਈ ਆ ਐਕਸਲ ਬਾਈ ਨੇਮ ਉਹਦੀ ਸਜੈਂਟਾ ਦੀ, ਤਾਂ ਇੱਕ ਟੂ ਫੋਰ ਡੀ ਜਿਹੜੀ ਪਲਕ ਜੀ ਤੋਂ ਹੁੰਦੀ ਆ, ਤੇ ਇੱਕ ਪੁੜੀਆਂ ਜਿਹੀਆਂ ਹੋਰ ਪਾਈਆਂ, ਉਹ ਤੁਹਾਨੂੰ ਦਿਖਾਈਆਂ ਸੀ, ਤੇ ਉਹਦੇ ਨਾਲ ਗੁੱਲੀ ਡੰਡਾ ਕਹਿੰਦੇ ਮਰ ਜਾਂਦਾ। ਬਾਕੀ ਹਜੇ ਪਹਿਲਾ ਢੋਲਾ ਕਰਿਆ, ਬਾਰਾਂ ਢੋਲੇ ਕਰਤੇ, ਤਾਂ ਹੁਣ ਤੇਰਵਾਂ ਢੋਲਾ ਚੱਲਿਆ। ਮੈਨੂੰ ਲੱਗਦਾ ਦੋ ਤਿੰਨ ਘੰਟੇ ਹੋਏ ਹੋਣਗੇ ਹਨਾ ਆਪਾਂ ਨੂੰ ਆਇਆਂ ਨੂੰ, ਦੋ ਤਿੰਨ ਘੰਟੇ ਹੋਏ ਹੋਣਗੇ ਬਾਰਾਂ ਤੇਰਾਂ ਢੋਲੇ ਚੱਕਦੇ। ਤੇ ਬਾਕੀ ਹੁਣ ਦੇਖਦੇ ਆ ਅੱਗੇ ਜਾ ਕੇ ਹੋਰ ਵੀ ਵਾਹਣ ਚ ਕਰਨੇ, ਜਿਹੜੇ ਤੇ ਹੁਣ ਕਰਨਾ ਉਹ ਚ ਹੈ ਤਾਂ ਹੈ ਨਹੀਂ ਸੀ ਕੁਛ, ਪਰ ਉਹਦੇ ਵਿੱਚ ਬਾਥੂ ਜਦੋਂ ਵਿੱਚ ਜਾ ਕੇ ਪਤਾ ਲੱਗਿਆ ਵੀ ਬਾਥੂ ਬਹੁਤ ਹੋਇਆ ਪਿਆ। ਬਾਥੂ ਇਹਦੇ ਨਾਲ ਮਰ ਜਾਂਦਾ ਓਏ ਐਕਸਲ ਨਾਲ, ਟੂ ਫੋਰਟੀ ਨਾਲ, ਟੂ ਫੋਰਟੀ ਦਾ ਵਾਧੂ ਪਾਈ ਹੋਈ ਹੈ।
ਹਾਂ, ਟੂ ਫੋਰਟੀ ਨੂੰ
ਉਹਦੇ ਵਿੱਚ ਜਾ ਕੇ ਪਤਾ ਲੱਗਿਆ ਬਰੋਬਰ ਦਾ ਖੜਾ ਪਤੰਦਰ।
ਉਹ ਫੱਟੇ ਚ ਫੱਟੇ ਤਾਂ ਹੈ।
ਹਾਂ, ਪਹਿਲਾਂ ਸਾਨੂੰ ਐਂ ਦੀ ਵੀ ਉਹ ਤਾਂ ਹੈ ਹੀ ਨਹੀਂ ਵੀ ਇਹ 'ਚ ਹੀ ਇਕੱਲਾ ਗੁੱਲੀ ਡੰਡਾ, ਉਹਦੇ ਵਿੱਚ ਤਾਂ ਉਦੋਂ ਵੀ
ਤੇ ਬਾਥੂ ਵਾਲੀ ਕਿੰਨੀ ਪਾਤੀ?
ਹੈ।
ਬਾਥੂ ਵਾਲੀ, ਬਾਥੂ ਵਾਲੀ ਕਿੱਲੇ ਦੀ ਕਿੰਨੇ ਕਿੰਨੀ ਪਾਈ ਹੈ?
ਕਿਹੜੀ ਟੂ ਫੋਰਟੀ?
ਹਾਂ,
ਟੂ ਫੋਰਟੀ ਪੰਜ ਕਿੱਲਿਆਂ ਦਾ ਲੀਟਰ ਦੀ, ਇੱਕ ਕਿੱਲੇ ਦੇ ਵਿੱਚ ਉਹ ਪਾਈ ਆ ਦੋ ਸੌ।
ਦੋ ਸੌ।
ਹਾਂ ਹਾਂ, ਇੱਕ ਕਿੱਲੇ ਦੇ ਵਿੱਚ ਦੋ ਸੌ ਹੀ ਪਊ। ਤੇ ਵਾਲਾ ਭੈਣ ਬਾਥੂ ਜਿਹਾ ਨਜਾਇਜ਼ ਹੀ ਹੋਇਆ ਪਿਆ, ਕੰਧ ਵਾਂਗੂ ਖੜਾ ਵਿੱਚ ਅੜਿਆ।
ਉਹ ਤਾਂ ਬੜਾ ਹੈ,
ਹੈਂ,
ਉਹ ਫੱਟੇ ਚ ਬੜਾ ਹੈ। ਉਦੋਂ ਮੈਂ ਸਾਰੇ ਤੋੜਨ ਗਿਆ ਸੀ, ਮੇਰੇ ਨਾਲ ਤਾਂ ਬਾਗ ਬਾਗ ਲੱਗੇ ਖੜੇ ਨੇ
ਸਾਨੂੰ ਐਂ ਦੀ ਵੀ ਹੈ ਹੀ ਨਹੀਂ ਉਹ ਚ ਕੁਛ। ਉਹ ਜਿਹੜਾ ਬਾਗ
ਕਿ ਉਹ ਛੱਡ ਦੇਣੀ ਉਲਟਾ ਗੁੱਸਾ।
ਚੱਕ ਲੈ ਪਾਲੀ, ਇਸ ਤਿੰਨ ਕਿੱਲਿਆਂ ਦੇ ਵਿੱਚ ਦੇ ਤੇ ਕਿਹੜੇ ਤਿੰਨ ਕਿੱਲਿਆਂ ਦਾ ਕੰਮ, ਸਵਾ ਤਿੰਨ ਕਿੱਲਿਆਂ ਦਾ ਕੰਮ ਫਾਈਨਲ ਹੋ ਗਿਆ। ਤੇ ਹੁਣ ਚੱਲਦੇ ਆ, ਆ ਲਾਸਟ ਢੋਲੀ ਯਾਰ ਇਹ ਟੂ ਫੋਰਟੀ ਆਇਆ ਜੀ ਉਹਦਾ। ਘਰੇ ਤਾਂ ਨਹੀਂ ਜਾਂਦਾ?
ਜਾਊਂਗਾ ਜਾਊਂਗਾ।
ਹਾਂ, ਨਹੀਂ ਕਰੇਗਾ।
ਟਾਈਮ ਤਾਂ ਦੋ ਵੱਜਣ ਵਾਲੇ ਨੇ, ਦੋ ਵੱਜਣ ਵਾਲੇ ਨੇ।
ਹਾਂ ਅੱਛਾ,
ਹੋਰ।
ਆ ਜਾ ਫਿਰ ਤੈਨੂੰ ਸਪਰੇਅ ਕਰਦੇ ਦਿਖਾਵਾਂ ਕਿੰਨੇ ਕਰਦੇ ਹੁੰਦੇ ਨੇ। ਟੂ ਫੋਰਟੀ ਆ ਬਾਹਲਾ ਬਾਪੂ ਆ, ਉਰੋਂ ਤਾਂ ਲੱਗਦਾ ਸੀ ਨਹੀਂ ਕੁਛ ਨਾ, ਇਹ ਤਾਂ ਹੈ ਹੀ ਨਹੀਂ ਕੁਛ। ਵੜ ਕੇ ਵਿੱਚ ਵੜ ਕੇ ਪਤਾ ਲੱਗਦਾ।
ਇਧਰੋਂ ਵੀ ਐ ਮੂੰਹ ਕਰਕੇ ਲੈ ਜੀ, ਜਦੋਂ ਉਧਰੋਂ ਆਵੇਂਗਾ ਨਾ ਉਧਰ ਵੀ ਆਪਣਾ ਮੂੰਹ ਕਰਕੇ ਰੱਖੀ, ਉਰਲੇ ਸਿਰੇ ਤੇ ਹੀ ਹੋ ਜੇ। ਇਧਰੋਂ ਥੋੜੀ ਰਹਿ ਗਈ ਸਾਰੀ। ਇੱਥੇ ਕਰਦੇ ਉਰੇ ਰਹਿੰਦੀ ਆ, ਇੱਥੇ ਉਰੇ ਰਹਿੰਦੀ ਆ। ਕਣਕ ਦੇ ਤਾਂ ਹੋ ਗਈ ਬਾਲੀ, ਤਾਂ ਹੁਣ ਖਾਲ ਤੇ ਕਰਦੇ ਆ। ਵੀ ਜੇ ਬੂਟੀ ਵੀ ਮਰ ਜੇ ਤਾਂ ਇਹਨਾਂ ਬੂਟੀ ਹੈ ਹੀ ਵਾਲੀ ਆ। ਕੱਲ ਨਵੇਂ ਉਹ ਪੱਕੇ ਖਾਲ ਤੇ ਜਾਵਾਂਗੇ ਹੁਣ। ਚਲੋ ਬਸ। ਲਓ ਜੀ, ਤਿੰਨ ਕਿੱਲਿਆਂ ਦੇ ਸਪਰੇਅ ਆਪਣੀ ਹੋ ਗਈ, ਨਾਲ ਜਿਹੜਾ ਖਾਲ ਸੀਗਾ ਉਹਦੇ ਵਿੱਚ ਵੀ ਬੂਟੀ ਵਾਲੀ ਸੀ, ਉਹ ਵੀ ਉਹਤੇ ਵੀ ਕਰਤੀ। ਹੁਣ ਲੈ ਵੀ ਹੁਣ ਆਹ ਪੌਣੇ ਦੋ ਕਿੱਲੇ ਨੇ, ਪੌਣੇ ਦੋ ਕਿੱਲਿਆਂ ਦੇ ਵਿੱਚ ਕਰਨੀ ਆ। ਪਹਿਲਾਂ ਤਿੰਨ ਕਿੱਲਿਆਂ ਚ ਨਿਬੇੜਤਾ ਕੰਮ ਤੇ ਢੋਲਾ ਤਿਆਰ ਆ ਮੋਟਰ ਚ। ਹਾਂ ਬਾਲੀ, ਤੈਂ ਬਾਲ ਦੀ ਕੁੰਜੀ ਤਕੜਾ ਰਿਹਾ ਬਈ, ਦਿਮਾਗ ਹੈਗਾ ਤੇਰਾ ਹੈ। ਹਜੇ ਨਾ ਵੀ, ਹਜੇ ਪਹਿਲਾਂ ਪਾਣੀ ਨਿਕਲ ਜਾਂਦੇ। ਕੜਾ ਦੇਖਾਂ ਤੇਰਾ ਓਏ, ਕੜਾ ਬੜਾ ਪਾਇਆ ਤੇ ਚੈਨ ਵਾਲਾ, ਗਰਾਰੀ ਵਾਲਾ ਹੈ। ਕਿੰਨੇ ਦਾ ਮਿਲਿਆ ਇਹ? ਡੇਢ ਸੌ ਦਾ। ਕਿੱਥੋਂ? ਹਜ਼ੂਰ ਸਾਹਿਬ ਤੋਂ। ਟੈੜਾ ਹੀ ਨਹੀਂ ਨਾ, ਨਾ
ਆਈ ਨਹੀਂ
ਬਾਲਰ ਚੱਲੀ ਜਾਂਦਾ ਉੱਤੇ।
ਲਾਈਟ ਕਿਉਂ ਨਹੀਂ ਆਈ?
ਫਿਰ ਚੈੱਕ ਕਰਾਵਾਂਗੇ ਉਹਦੀ।
ਅੱਖਰ ਸਾਰੇ ਸਹੀ ਨੇ।
ਆਏ ਨਹੀਂ ਲਾਈਟ ਆਊ।
ਇਹ ਨਹੀਂ ਇਹ 'ਚ ਜਗਣਗੇ ਇਹ।
ਉਹ ਚ ਆ ਗਈ, ਉਹ ਚ ਆ ਗਈ।
ਹਟ ਜਾ, ਉਹ 'ਚ ਤਾਂ ਹੈਗੀ ਹੈ। ਆਟੋ ਆਪ ਹੀ ਲੱਗਿਆ ਹੋਇਆ, ਚੱਲੂ ਫਿਰ ਤਾਂ। ਹਟ ਜਾ, ਕਲੀਅਰ। ਕਿਵੇਂ
ਉੱਥੇ ਪਾਏ ਹੋਣਗੇ ਤੇ ਮੈਨੂੰ ਲੱਗਦਾ
ਕੋਈ ਬਾਤ ਹਾਂ।
ਹੂੰ, ਪੰਜ ਕੁ ਦੀ ਹੋਊ। ਇਹ ਸਾਰੇ ਕਰਦੀ ਗਏ ਸਪਰੇ। ਖਿੱਚ ਦੇ ਓਏ, ਆ ਸਟਾਰਟ ਕਰ ਦੇ ਇਹਦੇ ਦੀ।
ਅਰੇ ਸਦੇ ਨਹੀਂ ਮੇਰੀ।
ਇੱਥੇ ਥੋੜਾ ਜਿਹਾ ਰਹਿ ਗਿਆ ਆਪਣਾ। ਮੈਂ ਇੱਥੇ ਰੱਖਾਂ ਇਹਦਾ ਮੱਥਾ ਕੱਢ ਕੇ ਹੁਣ ਪਾਪੇ ਨੂੰ ਕਹਿ ਦਾਂਗੇ ਵੀ ਇੱਥੇ ਤੱਕ ਦੇਖ ਲੂ, ਨਹੀਂ ਫਿਰ ਆਪਾਂ ਤਾਂ ਹੁਣ ਇਹਦੀ ਇੱਕ ਢੋਲੀ ਰਹਿ ਗਈ ਬਸ। ਇੱਕ ਢੋਲੀ ਦੁਬਾਰਾ ਇੱਧਰ ਪਾਉਣੇ ਨੇ, ਇੱਕ ਕਿੱਲਾ ਰਹਿ ਗਿਆ ਪੂਰਾ ਇਹ। ਇਹਦੇ ਚਾਰ ਢੋਲੇ ਹੋਣਗੇ ਮੈਨੂੰ ਲੱਗਦਾ। ਸਾਰੀ ਸੱਤ ਢੋਲੇ ਹੀ ਦਵਾਈ ਸੀ। ਉਹਦਾ ਸਿਰਾ ਜਿਹਾ ਰਹਿ ਗਿਆ, ਨਹੀਂ ਮੈਂ ਮਾਰ ਦੂੰ ਉੱਥੇ ਜੇ ਨਾ ਇੱਧਰ। ਲਓ ਵੀ ਇੱਕ ਕਿੱਲਾ ਰਹਿ ਗਿਆ ਆਪਣੇ ਕੋਲੇ। ਉਦੋਂ ਬਾਅਦ ਆਪਾਂ ਨੂੰ ਛੁੱਟੀ ਅੱਜ। ਇਸ ਤੋਂ ਬਾਅਦ ਫਿਰ ਚਾਹ ਪਾਣੀ ਪੀ ਕੇ ਹੁਣ ਗਾਈਆਂ ਸਾਂਭਾਂਗੇ, ਕਿਉਂਕਿ ਜਿਹੜਾ ਆਪਣਾ ਡੇਲੀ ਦਾ ਰੂਟੀਨ ਆ ਉਹ ਤਾਂ ਹੋਣੀ ਹੋਣਾ। ਭਾਪੇ ਨੂੰ ਮੱਥਾ ਕੱਢਤਾ, ਹੁਣ ਬਸ ਆਪਣਾ ਇੱਕ ਢੋਲਾ ਰਹਿ ਗਿਆ, ਜਾ ਕੇ ਆਵਾਂਗੇ। ਉਹਦੇ ਬਾਅਦ ਇੱਕ ਕਿੱਲਾ ਰਹਿ ਗਿਆ, ਉਹਦੇ ਵਿੱਚ ਆਪਣੇ ਚਾਰ ਢੋਲੇ ਹੁੰਦੇ ਨੇ, ਦੋ ਦੋ ਢੋਲੇ ਆਉਣਗੇ। ਮੈਨੂੰ ਤੇ ਡੈਡੀ ਨੂੰ, ਉਹਦੇ ਕੋਲ ਢੋਲੀ ਹੈ, ਮੇਰੇ ਕੋਲ ਢੋਲਾ। ਤੇ ਬਹੁਤ ਸੋਹਣਾ ਅੱਜ ਦਿਨ ਲੱਗਿਆ ਤੇ ਇਹਦੇ ਵਿੱਚ ਬਹੁਤ ਹੈਗਾ ਵੀ ਖੱਬਲ ਖੱਲਾ ਜਿਹਾ ਬਾਹਲਾ ਹੈਗਾ। ਤਾਂ ਹੁਣ ਆਪਾਂ ਨਾਲ ਦੀ ਨਾਲ ਚੱਲੀ ਜਾਂਦੇ ਹਾਂ। ਦੋ ਕੁ ਵਜੇ ਨੂੰ ਅਸੀਂ ਹੋ ਜਾਂਗੇ ਫ੍ਰੀ, ਤਾਂ ਉਸ ਤੋਂ ਬਾਅਦ ਚਾਹ ਪਾਣੀ ਪੀ ਕੇ ਸਾਂਭਾਂਗੇ ਗਾਈਆਂ। ਤਾਂ ਓਕੇ ਆ।
ਉੱਥੇ ਹੀ ਸਟਾਰਟ ਕਰ ਦੀ। ਠੀਕ ਆ ਜੀ।
ਖੜ ਜਾ, ਵੀਡੀਓ ਬੰਦ ਕਰ।
ਲਓ ਜੀ, ਕੰਮ ਆਪਣਾ ਫਾਈਨਲ ਹੋ ਗਿਆ। ਤਾਂ ਹੁਣ ਸਵਾ ਦੋ ਵਜੇ ਚੱਲੇ ਨੇ, ਅੱਜ ਚੱਲੇ ਨੇ ਪੌਣੇ ਇੱਕ ਤਿੰਨ ਵਜੇ ਨੂੰ ਘਰੇ ਵਗ ਜਾਂਗੇ ਅੱਧੇ ਘੰਟੇ ਦੇ ਵਿੱਚ। ਭੁੱਖ ਬਹੁਤ ਲੱਗੀ ਪਈ ਐ, ਹੁਣ ਐਂ ਜੀ ਕਰਦੇ ਵੀ ਛੇਤੀ ਛੇਤੀ ਘਰੇ ਜਾਈਏ। ਜਾਂਦਿਆਂ ਨੂੰ ਚੂਰੀ ਕੁੱਟੀ ਪਈ ਹੋਵੇ ਜਾਂ ਕਰੀ ਪਈ ਹੋਵੇ ਦੇ ਕਹਿਣਾ ਓਏ ਪਾਲੀ, ਮਿੱਠੀ ਜਿਹੀ ਚੀਜ਼ ਹੋਵੇ ਕੋਈ, ਫਿਰ ਸਵਾਦ ਆ ਜੇ।
ਹੋਰ।
ਆਹ ਦਾ ਵੀ ਭੁੱਖ ਬਹੁਤ ਲੱਗੀ ਪਈ ਐ, ਘਰੇ ਜਾਂਦੇ ਨੂੰ ਕੋਈ ਮਿੱਠੀ ਜਿਹੀ ਚੀਜ਼ ਹੋਵੇ, ਜਾਂ ਤਾਂ ਸੇਵੀਆਂ ਸੂਵੀਆਂ ਕਰੀਆਂ ਹੋਣ, ਜਾਂ ਦੇਗ ਬਣਾਈ ਹੋਵੇ, ਜਾਂ ਚੂਰੀ ਕੁੱਟੀ ਹੋਵੇ, ਮਿੱਠੀ ਜਿਹੀ ਚੀਜ਼ ਹੋਵੇ। ਐਂ ਜੀ ਕਰਦਾ ਪੂਰੀ ਭੁੱਖ ਲੱਗੀ ਪਈ ਐ ਵੀ ਘੱਟੋ ਘੱਟ ਅੱਠ ਰੋਟੀਆਂ ਦਾ ਮਾਮੂਲੀ ਗੱਲ ਐ ਪਾਲੀ ਜੀ ਕਰਦਾ, ਕਿਉਂਕਿ ਹੁਣ ਜ਼ੋਰ ਬਹੁਤ ਲੱਗਦਾ ਯਾਰ, ਤੜਕੇ ਤੇ ਲੱਗਿਆ ਜੀਭਾਂ ਮਾਰੀ ਜਾਂਦਾ, ਇੱਕ ਲਾਲਾਂ ਡੀਪੀਆਂ ਜੀ ਤਾਂ ਕਰਦਾ ਖਾਣ ਨੂੰ ਵਾਏ।